ਪੰਜਾਬ ਸਰਕਾਰ ਵੱਲੋਂ ਨਸ਼ਾ ਖਤਮ ਕਰਨ ਵਾਸਤੇ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਚਾਹੇ ਨੌਕਰੀਆਂ ਦੇਣ ਦੀ ਗੱਲ ਹੋਵੇ, ਉਹਦੇ 'ਚ ਕੋਈ ਕੱਚ ਨਹੀਂ ਛੱਡੀ, ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਔਰ ਚਾਹੇ ਜਿਹੜੇ ਘੱਟ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਵਾਸਤੇ ਜਿਹੜੀ ਵੱਡੀ ਇੰਡਸਟਰੀ ਆ ਉਹ ਪੰਜਾਬ 'ਚ ਲੈ ਕੇ ਆ ਰਹੇ ਨੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਘੱਟ ਪੜ੍ਹੇ ਲਿਖੇ ਬੱਚੇ ਨੇ ਉਹਨਾਂ ਨੂੰ ਵੀ ਨੌਕਰੀ ਮਿਲ ਸਕੇ, ਤਾਂ ਕਿ ਕੋਈ ਵੀ ਪੰਜਾਬ ਦਾ ਬੱਚਾ ਜਿਹੜਾ ਨਸ਼ੇ ਦੀ ਦਲਦਲ 'ਚ ਨਾ ਜਾਏ। ਜਿੱਥੇ ਅਸੀਂ ਨੌਕਰੀਆਂ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਪਿੰਡੋਂ ਪਿੰਡੀ ਪਿੰਡੋਂ ਪਿੰਡੀ ਅਸੀਂ ਚਾਹੁੰਦੇ ਹਾਂ ਖੇਡ ਗਰਾਊਂਡ ਬਣਨ। ਪਿੰਡਾਂ ਦੇ ਵਿੱਚ ਜੇ ਖੇਡ ਗਰਾਊਂਡ ਹੋਣਗੇ, ਸਾਡੇ ਬੱਚੇ ਨਸ਼ੇ ਕੰਨੀ ਨਹੀਂ ਜਾਣਗੇ। ਉਹ ਜਿਹੜਾ ਆਪਣਾ ਖਾਲੀ ਸਮਾਂ ਉਹਨੂੰ ਖੇਡ ਗਰਾਊਂਡਾਂ ਦੇ ਵਿੱਚ ਜਾ ਕੇ ਆਪਣੀ ਤਿਆਰੀ ਕਰਨਗੇ, ਪੁਲਿਸ 'ਚ ਭਰਤੀ ਹੋਣ ਦੀ, ਬੀਐਸਐਫ 'ਚ, ਸੀਆਈਐਸਐਫ 'ਚ ਭਰਤੀ ਹੋਣ ਦੀ ਤਿਆਰੀ ਕਰਨਗੇ। ਕਿਉਂਕਿ ਸਰਕਾਰ ਵੱਲੋਂ ਨੌਜਵਾਨਾਂ ਵਾਸਤੇ ਨੌਕਰੀਆਂ ਦੀ ਕੋਈ ਕਮੀ ਨਹੀਂ। ਆਏ ਸਾਲ ਪੰਜਾਬ ਪੁਲਿਸ ਦੇ ਵਿੱਚ ਪੋਸਟਾਂ ਨਿਕਲਦੀਆਂ ਨੇ। ਜਿੱਥੇ ਨਸ਼ੇ ਛਡਾਉਣ ਦੀ ਗੱਲ ਕੀਤੀ ਜਾ ਰਹੀ ਆ, ਜਿੱਥੇ ਪਿੰਡਾਂ 'ਚ ਖੇਡ ਗਰਾਊਂਡ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ, ਉੱਥੇ ਪੜ੍ਹਾਈ ਦੇ ਵਿੱਚ ਪੰਜਾਬ ਦੇ ਬਜਟ ਦਾ ਜਿਹੜਾ ਸਤਾਰਾਂ ਹਜ਼ਾਰ ਕਰੋੜ ਰੁਪਈਆ ਬਜਟ ਦੇ ਵਿੱਚ ਰੱਖਿਆ ਸਿੱਖਿਆ ਦੇ ਵਿੱਚ, ਅੱਜ ਤੱਕ ਰਿਕਾਰਡ ਹੈ, ਇੰਨਾ ਬਜਟ ਕਦੇ ਸਿੱਖਿਆ ਵਾਸਤੇ ਨਹੀਂ ਰੱਖਿਆ, ਕਦੇ ਨਹੀਂ ਰੱਖਿਆ। ਮੈਂ ਕਹਿੰਦਾ ਪੰਜਾਬ ਦਾ ਇਹੋ ਜਿਹਾ ਕੋਈ ਸਕੂਲ ਨਹੀਂ ਜਿੱਥੇ ਕਿਤੇ ਲੱਖ, ਕਿਤੇ ਪੰਜ ਲੱਖ, ਕਿਤੇ ਦਸ ਲੱਖ ਗ੍ਰਾਂਟ ਨਹੀਂ ਸਕੂਲਾਂ ਵਿੱਚ ਆਈ ਹੋਣੀ। ਔਰ ਮੈਂ ਤੁਹਾਨੂੰ ਨਗਰ ਨਿਵਾਸੀਆਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ, ਹੁਣ ਉਹ ਸਿਸਟਮ ਨਹੀਂ ਹੈ ਕਿ ਅਸੀਂ ਕਿਹਾ ਉਹਨਾਂ ਨੂੰ ਫਲਾਣਾ ਨਸ਼ਾ ਵੇਚਦਾ, ਕੋਈ ਏਐਸਆਈ, ਕੋਈ ਐਸਐਚਓ ਜਾਂ ਕੋਈ ਮੇਰੇ ਵਰਗਾ ਹੋਰ ਕੋਈ ਆਨਾਕਾਨੀ ਕਰ ਦੂਗਾ। ਤੁਹਾਨੂੰ ਬਾਕਾਇਦਾ ਐਸਐਚਓ ਨੂੰ ਫੋਨ ਕਰੋ, ਨਹੀਂ ਜੇ ਐਸਐਚਓ ਨਹੀਂ ਸੁਣਦਾ ਤੁਸੀਂ ਡੀਐਸਪੀ ਨੂੰ ਫੋਨ ਕਰੋ। ਜੇ ਤੁਹਾਨੂੰ ਲੱਗਦਾ ਉਹ ਨਹੀਂ ਸੁਣਵਾਈ ਕਰਦਾ, ਮੈਂ ਹੈਗਾ। ਜੇ ਤੁਹਾਨੂੰ ਲੱਗਦਾ ਤੁਹਾਡਾ ਐਮਐਲਏ ਵੀ ਮਾੜਾ, ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਨੰਬਰ ਦਿੱਤਾ ਵਾ, ਤੁਸੀਂ ਉਸ ਤੇ WhatsApp ਕਰੋ। ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਪਤਾ ਨਹੀਂ ਲੱਗੂਗਾ ਕਿ ਕੌਣ ਹੈ, ਕਿਹਨੇ ਇਹ ਜਿਹੜਾ ਦੱਸਿਆ ਕਿ ਕੌਣ ਨਸ਼ਾ ਵੇਚਦਾ। ਕਿਉਂਕਿ ਅੱਜ ਜਿਹੜੀ ਲਹਿਰ ਬਣ ਜਾ ਰਹੀ ਆ ਪੰਜਾਬ ਦੇ ਵਿੱਚ, ਪਿੰਡ ਪਿੰਡ ਜਾ ਕੇ ਅਸੀਂ ਸਾਡੇ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ ਸਾਥ ਮੰਗ ਰਹੇ ਹਾਂ, ਉਹ ਇਸੇ ਕਰਕੇ ਆ ਕਿ ਅਸੀਂ ਆਹ ਸਾਡੀ ਪੀੜ੍ਹੀ ਹੈ ਜਿਹੜੀ, ਇਹਨੂੰ ਬਚਾਉਣ ਵਾਸਤੇ ਇਹਨੂੰ ਬਚਾਉਣ ਵਾਸਤੇ ਅਸੀਂ ਚਿੱਟੇ ਦਾ ਨਸ਼ਾ ਜਿਹੜਾ ਚਿੱਟਾ ਜਾਂ ਸਮੈਕ ਹੈ, ਉਹ ਤੋਂ ਅਸੀਂ ਆਪਣੇ ਪੰਜਾਬ ਨੂੰ ਕੱਢਣਾ ਚਾਹੁੰਦੇ ਹਾਂ। ਪੰਜਾਬ ਦੇ ਮੱਥੇ ਤੇ ਜਿਹੜਾ ਕਲੰਕ ਲੱਗਿਆ ਹੋਇਆ ਸੀ ਕਿ ਪੰਜਾਬ ਨਸ਼ਿਆਂ ਵਾਲਾ ਪੰਜਾਬ ਹੈ, ਉਹ ਕਲੰਕ ਅਸੀਂ ਧੋਣਾ ਚਾਹੁੰਦੇ ਹਾਂ। ਉਹ ਕਲੰਕ ਜੇ ਅਸੀਂ ਕਹੀਏ ਇਕੱਲੇ ਨਹੀਂ ਧੋ ਸਕਦੇ, ਉਹ ਤੁਹਾਡਾ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਇੱਥੇ ਆਉਣ ਦਾ ਮਕਸਦ ਕੀ ਹੈ ਕਿ ਤੁਹਾਡੇ ਨਾਲ ਚਾਰ ਗੱਲਾਂ ਵੀ ਕਰ ਲਈਏ ਔਰ ਤੁਹਾਨੂੰ ਦੱਸੀਏ ਵੀ ਕਿ ਸਰਕਾਰ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਕੋਈ ਬਖਸ਼ਾ ਨਹੀਂ ਜਾਊਗਾ, ਕੋਈ ਜਿੱਦਾਂ ਮਰਜ਼ੀ ਖੱਬੀ ਖਾਨ ਹੋਵੇ, ਜਿੱਦਾਂ ਮਰਜ਼ੀ ਧਨਾੜ ਹੋਵੇ।
ਸੋ ਜੇ ਕੋਈ ਬੱਚਾ ਕਿਸੇ ਕਾਰਨ ਕਰਕੇ ਕੁਰਾਹੇ ਪੈ ਗਿਆ ਤਾਂ ਮਾਪਿਆਂ ਨੂੰ ਬੇਨਤੀ ਹੈ ਕਿ ਉਹਨੂੰ ਅਸੀਂ ਲੜਨਾ ਨਹੀਂ, ਝਗੜਨਾ ਨਹੀਂ, ਉਹਨੂੰ ਹੀਣ ਭਾਵਨਾ ਨਾਲ ਨਹੀਂ ਦੇਖਣਾ। ਤੁਸੀਂ ਸਾਨੂੰ ਦੱਸੋ, ਉਹਦਾ ਇਲਾਜ ਕਰਵਾਈਏ, ਕਿਉਂਕਿ ਉਹਨੂੰ ਸਹਾਨੁਭੂਤੀ ਦੀ ਲੋੜ ਹੈ। ਕਿਉਂਕਿ ਅੱਜ ਤੱਕ ਅਸੀਂ ਦੇਖਿਆ ਕਿ ਬੱਚੇ ਨੇ ਸਾਡੇ, ਉਹ ਜੇ ਕਿਸੇ ਕਾਰਨ ਕਰਕੇ ਕੁਰਾਹੇ ਪੈ ਗਏ, ਉਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹ ਹਰ ਇੱਕ ਹੀਲਾ ਵਸੀਲਾ ਕਰਦੇ ਨੇ, ਚਾਹੇ ਉਹਨਾਂ ਨੂੰ ਚੋਰੀ ਕਰਨੀ ਪਵੇ, ਚਾਹੇ ਉਹਨਾਂ ਨੂੰ ਕਿਸੇ ਦੀਆਂ ਮੋਟਰਾਂ ਦੀਆਂ ਤਾਰਾਂ ਵੱਢਣੀਆਂ ਪੈਣ, ਚਾਹੇ ਉਹਨਾਂ ਨੂੰ ਆਪਦਾ ਸਿਲੰਡਰ ਵੇਚਣਾ ਪਵੇ, ਚਾਹੇ ਮਾਤੜ ਤਮਾਤੜ ਦਾ ਜਿਹਦਾ ਮਰਜ਼ੀ ਸਿਲੰਡਰ ਵੇਚਣਾ ਪਵੇ। ਮਤਲਬ ਉਹਨਾਂ ਨੂੰ ਦੋ ਟਾਈਮ ਜਾਂ ਤਿੰਨ ਟਾਈਮ, ਜਿੰਨੇ ਟਾਈਮ ਨਸ਼ਾ ਕਰਦੇ ਨੇ, ਨਸ਼ੇ ਦੀ ਪੂਰਤੀ ਕਰਨ ਵਾਸਤੇ ਉਹਨਾਂ ਨੂੰ ਪੈਸੇ ਦੀ ਲੋੜ ਪੈਣੀ ਹੀ ਪੈਣੀ ਹੈ। ਔਰ ਅੱਜ ਜੇ ਅਸੀਂ ਸਹੀ ਮਾਇਨੇ 'ਚ ਸੋਚੀਏ ਤਾਂ ਸਭ ਤੋਂ ਜ਼ਿਆਦਾ ਮਹਿੰਗਾ ਜੇ ਨਸ਼ਾ ਹੈ ਤਾਂ ਚਿੱਟਾ ਹੈ, ਸਮੈਕ ਹੈ। ਇਸ ਤੋਂ ਮਹਿੰਗਾ ਕੋਈ ਨਸ਼ਾ ਨਹੀਂ ਹੈ। ਔਰ ਜੇ ਆਪਾਂ ਕਹੀਏ ਛੱਡਿਆ ਨਹੀਂ ਜਾ ਸਕਦਾ, ਬਿਲਕੁਲ ਛੱਡਿਆ ਜਾ ਸਕਦਾ ਹੈ, ਬਿਲਕੁਲ ਛੱਡਿਆ ਜਾ ਸਕਦਾ। ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਕੋਈ ਨਸ਼ਾ ਨਾ ਛੱਡਿਆ ਜਾ ਸਕਦਾ ਹੋਵੇ। ਬਸ ਉਹਦੇ ਵਾਸਤੇ ਤੁਹਾਨੂੰ ਮਨ ਹੈ ਜਿਹੜਾ ਉਹਨੂੰ ਦ੍ਰਿੜ ਕਰਨਾ ਪੈਣਾ ਹੈ, ਤੁਹਾਨੂੰ ਠਾਣਨਾ ਪੈਣਾ ਹੈ ਕਿ ਹਾਂ, ਅਸੀਂ ਬਿਲਕੁਲ ਨਸ਼ਾ ਛੱਡਾਂਗੇ। ਕਿਉਂਕਿ ਜਿਹੜਾ ਬੱਚਾ ਨਸ਼ਾ ਛੱਡ ਕੇ ਪਤਾ ਪਤਾ ਲੱਗੂਗਾ ਕਿ ਕਿਵੇਂ ਬੱਚੇ ਪਿਆਰ ਕਰਦੇ ਨੇ, ਕਿਵੇਂ ਮਾਂ ਨੂੰ ਉਹਦਾ ਪਿਆਰ ਆਊਗਾ, ਕਿਵੇਂ ਭੈਣ ਨੂੰ ਪਿਆਰ ਆਊਗਾ। ਇਸ ਕਰਕੇ ਜਿਹੜਾ ਬੱਚਾ ਨਸ਼ੇ ਤੇ ਲੱਗ ਗਿਆ, ਉਹਨੂੰ ਦੁਤਕਾਰਨ ਦੀ ਲੋੜ ਨਹੀਂ, ਉਹਨੂੰ ਪਿਆਰ ਨਾਲ ਇਲਾਜ ਕਰਾਉਣ ਦੀ ਲੋੜ। ਕਈ ਮਾਪੇ ਕਈ ਵਾਰੀ ਸੋਚਦੇ ਨੇ ਵੀ ਸਾਡਾ ਬੱਚਾ ਨਸ਼ੇ ਤੇ ਲੱਗ ਗਿਆ, ਵੀ ਸ਼ਾਇਦ ਸਾਨੂੰ ਸਾਨੂੰ ਪਤਾ, ਬਾਹਰ ਕਿਸੇ ਨੂੰ ਨਹੀਂ ਪਤਾ। ਭੁੱਲ ਜਾਓ। ਸਭ ਤੋਂ ਪਹਿਲਾਂ ਤਾਂ ਬਾਹਰਲਿਆਂ ਨੂੰ ਪਤਾ ਹੈ ਕਿ ਫਲਾਣਾ ਨਸ਼ਾ ਕਰਦਾ ਹੈ। ਘਰਦਿਆਂ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਇਕੱਲੇ ਮਾਂ ਪਿਓ ਰਹਿ ਨੇ। ਮਾਂ ਫੇਰ ਵੀ ਲੁਕਾਉਂਦੀ ਆ ਵੀ ਪਤਾ ਨਾ ਲੱਗ ਜੇ ਮੇਰਾ ਮੁੰਡਾ ਨਸ਼ਾ ਕਰਦਾ। ਇਹ ਲੁਕਾਉਣ ਦੀ ਨਹੀਂ, ਇਹਦਾ ਇਲਾਜ ਕਰਾਉਣ ਦੀ ਜ਼ਰੂਰਤ ਹੈ। ਭੈਣੋ ਭਰਾਵੋ, ਇਲਾਜ ਕਰਾਈਏ। ਸਰਕਾਰ ਅੱਜ ਤੁਹਾਡੇ ਦੁਆਰ ਤੇ ਆਈ ਹੈ, ਸਾਰਾ ਪ੍ਰਸ਼ਾਸਨ ਤੁਹਾਡੇ ਨਗਰ ਚ ਆਇਆ ਕਿ ਅਸੀਂ ਹਰ ਇੱਕ ਨਗਰ ਦਾ ਕੱਲਾ ਕੱਲਾ ਬੱਚਾ ਹੈ ਜਿਹੜਾ, ਕੱਲਾ ਕੱਲਾ ਬਸ਼ਿੰਦਾ ਜਿਹੜਾ, ਉਹਨੂੰ ਨਸ਼ਾ ਮੁਕਤ ਨਗਰ ਨੂੰ ਬਣਾਈਏ, ਜੇ ਕੋਈ ਕਿਸੇ ਕਾਰਨ ਕਰਕੇ ਕੋਈ ਗਲਤੀ ਕਰਕੇ ਲੱਗਿਆ। ਪੰਜਾਬ ਸਰਕਾਰ ਵੱਲੋਂ ਨਸ਼ਾ ਖਤਮ ਕਰਨ ਵਾਸਤੇ ਹਰ ਇੱਕ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਚਾਹੇ ਨੌਕਰੀਆਂ ਦੇਣ ਦੀ ਗੱਲ ਹੋਵੇ, ਉਹਦੇ 'ਚ ਕੋਈ ਕੱਚ ਨਹੀਂ ਛੱਡੀ, ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਔਰ ਚਾਹੇ ਜਿਹੜੇ ਘੱਟ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਵਾਸਤੇ ਜਿਹੜੀ ਵੱਡੀ ਇੰਡਸਟਰੀ ਆ, ਉਹ ਪੰਜਾਬ 'ਚ ਲੈ ਕੇ ਆ ਰਹੇ ਨੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਘੱਟ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਨੂੰ ਵੀ ਨੌਕਰੀ ਮਿਲ ਸਕੇ, ਤਾਂ ਕਿ ਕੋਈ ਵੀ ਪੰਜਾਬ ਦਾ ਬੱਚਾ ਜਿਹੜਾ ਨਸ਼ੇ ਦੀ ਦਲਦਲ 'ਚ ਨਾ ਜਾਏ। ਜਿੱਥੇ ਅਸੀਂ ਨੌਕਰੀਆਂ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਪਿੰਡੋਂ ਪਿੰਡੀ ਪਿੰਡੋਂ ਪਿੰਡੀ ਅਸੀਂ ਚਾਹੁੰਦੇ ਹਾਂ ਖੇਡ ਗਰਾਊਂਡ ਬਣਨ। ਪਿੰਡਾਂ ਦੇ ਵਿੱਚ ਜੇ ਖੇਡ ਗਰਾਊਂਡ ਹੋਣਗੇ, ਸਾਡੇ ਬੱਚੇ ਨਸ਼ੇ ਕੰਨੀ ਨਹੀਂ ਜਾਣਗੇ। ਉਹ ਜਿਹੜਾ ਆਪਣਾ ਖਾਲੀ ਸਮਾਂ ਉਹਨੂੰ ਖੇਡ ਗਰਾਊਂਡਾਂ ਦੇ ਵਿੱਚ ਜਾ ਕੇ ਆਪਣੀ ਤਿਆਰੀ ਕਰਨਗੇ, ਪੁਲਿਸ 'ਚ ਭਰਤੀ ਹੋਣ ਦੀ, ਬੀਐਸਐਫ 'ਚ, ਸੀਆਈਐਸਐਫ 'ਚ ਭਰਤੀ ਹੋਣ ਦੀ ਤਿਆਰੀ ਕਰਨਗੇ, ਕਿਉਂਕਿ ਸਰਕਾਰ ਵੱਲੋਂ ਨੌਜਵਾਨਾਂ ਵਾਸਤੇ ਨੌਕਰੀਆਂ ਦੀ ਕੋਈ ਕਮੀ ਨਹੀਂ। ਆਏ ਸਾਲ ਪੰਜਾਬ ਪੁਲਿਸ ਦੇ ਵਿੱਚ ਪੋਸਟਾਂ ਨਿਕਲਦੀਆਂ ਨੇ। ਕਿਉਂ? ਕਿਉਂਕਿ ਬੱਚੇ ਜਿਹੜੇ ਤਿਆਰੀ ਕਰਦੇ ਨੇ, ਉਹ ਇਹ ਨਾ ਸੋਚਣ ਵੀ ਐਤਕੀ ਨੌਕਰੀਆਂ ਨਿਕਲੀਆਂ ਨੇ, ਅਗਲੀ ਵਾਰੀ ਨਿਕਲਣਗੀਆਂ, ਪਤਾ ਨਹੀਂ ਨਹੀਂ ਨਿਕਲਣਗੀਆਂ। ਇਸ ਕਰਕੇ ਵੀ ਆਏ ਸਾਲ ਪੁਲਿਸ ਦੇ ਵਿੱਚ ਨੌਕਰੀਆਂ ਕੱਢਣੀ ਕੱਢਣੀਆਂ। ਜਿਹੜੇ ਬੱਚੇ ਤਿਆਰੀ ਕਰਦੇ ਨੇ, ਜਿਹੜੇ ਇਸ ਟਾਈਮ ਰਹੇ, ਐਤਕੀ ਵਾਰੀ ਰਹਿ ਗਏ, ਉਹਨਾਂ ਨੂੰ ਅਗਲੀ ਵਾਰੀ ਆ ਜਿਹੜੀ ਨੌਕਰੀ ਮਿਲ ਸਕੇ। ਔਰ ਬਿਨਾਂ ਸਿਫਾਰਸ਼, ਬਿਨਾਂ ਪੈਸੇ ਨੌਕਰੀਆਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰੀ ਕੋਈ ਇਹੋ ਜਿਹਾ ਮੁੱਖ ਮੰਤਰੀ ਆਇਆ ਜਿਹਨੇ ਆਵਾਮ ਦੇ ਹਿੱਤ ਦੀ ਗੱਲ ਕੀਤੀ ਹੈ, ਆਵਾਮ ਦੇ ਭਲੇ ਦੀ ਗੱਲ ਕੀਤੀ ਹੈ। ਆਪਸੀ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਸਾਨੂੰ ਲਾਲ ਕਾਲੀਆਂ ਕਾਪੀਆਂ ਦੇ ਵਿੱਚ ਹੀ ਉਲਝਾ ਕੇ ਰੱਖ ਲਿਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੇਰੀਆਂ ਭੈਣਾਂ ਬੈਠੀਆਂ ਨੇ, ਭੈਣੋ ਸੁਣ ਲਓ, ਅਸੀਂ ਸਭ ਤੋਂ ਜ਼ਿਆਦਾ ਜਿਹੜੀ ਸਾਨੂੰ ਜ਼ਰੂਰਤ ਹੈ, ਉਹ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਬੱਚਾ ਪੜ੍ਹ ਗਿਆ, ਤੁਹਾਨੂੰ ਕਾਲੀ ਕਾਪੀ ਲਾਲ ਕਾਪੀ ਕਰਾਉਣ ਦੀ ਲੋੜ ਨਹੀਂ। ਉਹ ਬੱਚਿਆਂ ਨੂੰ ਨੌਕਰੀਆਂ ਬਿਨਾਂ ਸਿਫਾਰਸ਼ ਤੋਂ ਮਿਲਣਗੀਆਂ, ਬਿਨਾਂ ਪੈਸੇ ਤੋਂ ਮਿਲਣਗੀਆਂ। ਅੱਜ ਜੇ ਕੋਈ ਮੁੱਲ ਹੈ ਕਿਸੇ ਚੀਜ਼ ਦਾ, ਉਹ ਪੜ੍ਹਾਈ ਦਾ ਮੁੱਲ ਹੈ। ਕਿੰਨੇ ਬੱਚੇ ਨੇ ਪੰਜਾਬ ਦੇ ਜਿਹੜੇ ਪੜ੍ਹ ਲਿਖ ਕੇ ਕੋਈ ਦਸ ਲੱਖ ਦਾ ਪੈਕੇਜ ਲੈ ਰਿਹਾ, ਕੋਈ ਪੰਦਰਾਂ ਲੱਖ ਦਾ, ਕੋਈ ਵੀਹ ਲੱਖ ਦਾ। ਵਿੱਚ ਤਾਂ ਜਿਹੜੇ ਚੰਗੇ ਪੜ੍ਹੇ ਲਿਖੇ ਬੱਚੇ ਨੇ, ਜਿਹੜੇ ਚੰਗੇ ਜਿਵੇਂ ਥਾਪਰ ਵਰਗੇ ਕਾਲਜ ਤੋਂ ਪੜ੍ਹੇ ਹੋਏ ਨੇ, ਉਹਨਾਂ ਨੂੰ ਕਰੋੜ ਕਰੋੜ ਰੁਪਏ ਦਾ ਐਨੂਅਲ ਜਿਹੜੇ ਪੈਕੇਜ ਮਿਲੇ ਹੋਏ ਨੇ। ਤੁਸੀਂ ਆਪ ਹਿਸਾਬ ਲਾਓ ਵੀ ਪੜ੍ਹਾਈ ਦਾ ਮੁੱਲ ਅੱਜ ਅੱਜ ਆਉਣ ਵਾਲਾ ਸਮਾਂ ਜਿਹੜਾ ਉਹ ਡਿਜੀਟਲ ਜ਼ਮਾਨੇ ਦਾ। ਸੋ ਇਸ ਕਰਕੇ ਅਸੀਂ ਤਾਂ ਜਿਹੜਾ ਪੁਰਾਣਾ ਸਮਾਂ ਦੇਖਿਆ, ਸਾਡੇ ਬਜ਼ੁਰਗਾਂ ਨੇ, ਬਹੁਤ ਸਾਰੇ ਬੱਚੇ ਨੇ ਜਿਹੜੇ ਕਿਸੇ ਕਾਰਨ ਕਰਕੇ ਘਰ ਦੀਆਂ ਹਜ਼ਾਰ ਮਜਬੂਰੀਆਂ ਰਹੀਆਂ ਹੋਣੀਆਂ, ਜਿਨ੍ਹਾਂ ਕਰਕੇ ਬੱਚਿਆਂ ਨੂੰ ਪੜ੍ਹਾ ਲਿਖਾ ਨਹੀਂ ਸਕੇ। ਪਰ ਹੁਣ ਮੈਨੂੰ ਲੱਗਦਾ ਕੋਈ ਮਜਬੂਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰ ਵੱਲੋਂ ਜਿੱਥੇ ਨਸ਼ੇ ਛਡਾਉਣ ਦੀ ਗੱਲ ਕੀਤੀ ਜਾ ਰਹੀ ਆ, ਜਿੱਥੇ ਪਿੰਡਾਂ 'ਚ ਖੇਡ ਗਰਾਊਂਡ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ, ਉੱਥੇ ਪੜ੍ਹਾਈ ਦੇ ਵਿੱਚ ਪੰਜਾਬ ਦੇ ਬਜਟ ਦਾ ਜਿਹੜਾ ਸਤਾਰਾਂ ਹਜ਼ਾਰ ਕਰੋੜ ਰੁਪਈਆ ਬਜਟ ਦੇ ਵਿੱਚ ਰੱਖਿਆ ਸਿੱਖਿਆ ਦੇ ਵਿੱਚ, ਅੱਜ ਤੱਕ ਰਿਕਾਰਡ ਹੈ, ਇੰਨਾ ਬਜਟ ਕਦੇ ਸਿੱਖਿਆ ਵਾਸਤੇ ਨਹੀਂ ਰੱਖਿਆ, ਕਦੇ ਨਹੀਂ ਰੱਖਿਆ। ਮੈਂ ਕਹਿੰਦਾ ਪੰਜਾਬ ਦਾ ਇਹੋ ਜਿਹਾ ਕੋਈ ਸਕੂਲ ਨਹੀਂ ਜਿੱਥੇ ਕਿਤੇ ਲੱਖ, ਕਿਤੇ ਪੰਜ ਲੱਖ, ਕਿਤੇ ਦਸ ਲੱਖ ਗ੍ਰਾਂਟ ਨਹੀਂ ਸਕੂਲਾਂ ਵਿੱਚ ਆਈ ਹੋਣੀ। ਸੋ ਪੰਜਾਬ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸੰਭਾਲਿਆ ਸੀ, ਉਸ ਸਮੇਂ ਬੜੇ ਹਾਲਾਤ ਮਾੜੇ ਸੀ, ਬਹੁਤ ਮਾੜੇ ਹਾਲਾਤ ਸੀ। ਉਹਨਾਂ ਹਾਲਾਤਾਂ ਨਾਲ ਲੜਦੇ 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 ਅੱਜ ਪੰਜਾਬ ਦੇ ਵਿੱਚ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਸਕੂਲ ਵੀ ਚੰਗੇ ਬਣਾਏ ਜਾ ਰਹੇ ਨੇ, ਔਰ ਖੇਤਾਂ ਵਿੱਚ ਜਿਹੜਾ ਪਾਣੀ ਹੈ ਉਹਨਾਂ ਨੂੰ ਲਾਉਣ ਵਾਸਤੇ ਨਹਿਰਾਂ ਨੇ ਜਿਹੜੀਆਂ, ਖਾਲੇ ਨੇ ਜਿਹੜੇ, ਉਹ ਵੀ ਬਣਾਏ ਜਾ ਰਹੇ ਨੇ। ਕਿਉਂਕਿ ਉਹ ਸਮਾਂ ਦੂਰ ਨਹੀਂ ਹੈ ਜਦੋਂ ਅਸੀਂ ਕਿਹਾ ਕਰਾਂਗੇ ਕਿ ਸਾਡੇ ਦਾਦੇ ਦੀ, ਸਾਡੇ ਵੱਡੇ ਬਾਬੇ ਦੀ ਮੋਟਰ ਲਾਈ ਹੁੰਦੀ ਸੀ, ਨਲਕਾ ਲਾਇਆ ਹੁੰਦਾ ਸੀ ਤੇ ਧਰਤੀ ਚੋਂ ਪਾਣੀ ਕੱਢਦੇ ਸੀ। ਜਿਵੇਂ ਅਸੀਂ ਧਰਤੀ ਚੋਂ ਪਾਣੀ ਕੱਢਣ ਲੱਗੇ ਹੋਏ ਆ, ਉਹ ਦਿਨ ਦੂਰ ਨਹੀਂ ਜਦੋਂ ਧਰਤੀ 'ਚ ਵੀ ਪਾਣੀ ਨਹੀਂ ਰਹਿਣਾ। ਉਸ ਪਾਣੀ ਨੂੰ ਰੋਕਣ ਵਾਸਤੇ ਮੁੱਖ ਮੰਤਰੀ ਸਾਹਿਬ ਨੇ, ਆਹ ਦੇਖ ਲਓ ਤੁਹਾਡੇ ਆਲੇ ਦੁਆਲੇ ਵੀ ਕਿੰਨੇ ਸੂਏ ਖਾਲੇ ਬਣ ਰਹੇ ਨੇ। ਮਤਲਬ ਅਸੀਂ ਧਰਤੀ ਦਾ ਪਾਣੀ ਵੀ ਬਚਾਉਣਾ, ਸਾਡੇ ਪੁੱਤ ਪੋਤੇ ਜਿਹੜੇ ਆਉਣਗੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਧਰਤੀ ਦੇ ਵਿੱਚ ਵੀ ਪਾਣੀ ਹੁੰਦਾ ਸੀ। ਸੋ ਅਸੀਂ ਔਲਾਦ ਵੀ ਬਚਾਉਣੀ ਆ, ਅਸੀਂ ਆਪਣਾ ਪਾਣੀ ਵੀ ਬਚਾਉਣਾ, ਅਸੀਂ ਨਸ਼ੇ ਮੁਕਤ ਪੰਜਾਬ ਵੀ ਬਣਾਉਣਾ। ਤੇ ਸਾਰੇ ਵਾਸਤੇ ਤੁਹਾਤੋਂ ਸਹਿਯੋਗ ਮੰਗਣ ਵਾਸਤੇ ਤੁਹਾਡੇ ਵਿੱਚ ਆਇਆ ਮੇਰੇ ਭਰਾ।